ਤੇ ਦੂਸਰੇ ਦਿਨ ਹੀ ਕੰਮ ਨੂੰ ਫੋਨ ਆ ਜਾਂਦਾ ਸੀ ਵੀ ਆ ਜਾਓ। ਠੀਕ। ਫੇਰ ਹੌਲੀ ਹੌਲੀ ਕੰਮ ਘਟਦਾ ਗਿਆ। ਜਦੋਂ ਕਰੋਨਾ ਆਇਆ, ਉਦੋਂ ਕੰਮ ਫੇਰ ਬਹੁਤ ਜ਼ਿਆਦਾ ਘਟ ਗਿਆ। ਕਰੋਨਾ ਤੋਂ ਬਾਅਦ ਬੱਚਿਆਂ ਦੇ ਵੀ ਪੈਰ ਲੱਗਣੋਂ ਹਟ ਗਏ। ਹੁਣ ਤਾਂ ਬੱਚੇ ਇੰਨੇ ਆ ਜਿਹੜੇ ਇੰਡੀਅਨ ਜਾਂ ਪਾਕਿਸਤਾਨੀ ਜਾਂ ਆਪਣੇ ਗੁਜਰਾਤੀ ਸਟੋਰਾਂ ਤੇ ਕੰਮ ਕਰਦੇ ਆ, ਉਹਨਾਂ ਨੂੰ ਕੁੜੀਆਂ ਮੁੰਡਿਆਂ ਨੂੰ 5-5, 6 ਡਾਲਰ ਵੀ ਘੰਟੇ ਤੇ ਕੰਮ ਕਰਨਾ ਪੈਂਦਾ। ਠੀਕ। ਜਿਹਦੇ ਨਾਲ ਇਹਨਾਂ ਦਾ ਬਹੁਤ ਮੁਸ਼ਕਲ ਰੋਟੀ ਪਾਣੀ ਦਾ ਸਰਦਾ। ਹੁਣ ਤਾਂ ਕਈ ਬੱਚੇ ਆ ਜਿਹੜੇ ਵੀ ਇੱਕ ਦੂਜੇ ਤੋਂ ਜੇ ਕੋਈ ਉਧਾਰ ਵੀ ਪੈਸੇ ਮੰਗਦਾ, ਉਹਨੂੰ ਕੋਈ ਪੈਸੇ ਨਹੀਂ ਦਿੰਦਾ ਹੈਗਾ। ਤੇ ਪਿੰਡ ਵਾਲੇ ਵੀ ਪਿੱਛੇ ਉਡੀਕਦੇ ਵੀ ਸਾਡੇ ਮੁੰਡੇ ਦੇ ਪੈਸੇ ਨਹੀਂ ਆਏ। ਬਿਲਕੁਲ। ਪਰ ਇੱਥੋਂ ਪੈਸੇ ਮਿਲਦੇ ਨਹੀਂ ਤੇ ਉਹ ਜਾ ਕੇ ਆਪਣੇ ਮਾਂ ਪਿਓ ਨੂੰ ਕੀ ਦੇਣ ਉਹਨਾਂ ਨੂੰ? ਉਹ ਵੀ ਤੰਗ ਆ। ਉਹ ਕਿੱਦਾਂ ਤੰਗ ਆ? ਉਹਨੇ ਕਿਸੇ ਨੇ ਲੋਨ ਲੈ ਲਿਆ, ਕਿਸੇ ਨੇ ਉਧਾਰੇ ਪੈਸੇ ਲੈ ਲਏ, ਕਿਸੇ ਨੇ ਵਿਆਜ ਤੇ ਪੈਸੇ ਚੱਕ ਲਏ। ਪਰ ਹੁਣ ਉਹ ਪਿੱਛੇ ਮੁੰਡੇ ਜਿਹੜੇ ਇੱਥੇ ਆ ਜਾਂ ਕੁੜੀਆਂ ਇੱਥੇ ਆ, ਪਿੱਛੇ ਨੂੰ ਫੋਨ ਕਰਨ ਨੂੰ ਵੀ ਹਟ ਗਏ ਆ। ਹਾਂ। ਜਿਹਦੇ ਨਾਲ ਬਹੁਤ ਪ੍ਰੋਬਲਮ ਆਈ ਆ। ਉਹ ਅੰਦਰ ਬੈਠ ਕੇ ਬੱਚੇ ਰੋਂਦੇ ਆ ਰਾਤ ਨੂੰ। ਕਈ ਬੰਦੇ ਨਾ ਬੱਚੇ ਬਾਹਰ ਨਿਕਲ ਕੇ ਆਪਣਾ ਸਾਹ ਘੁੱਟ ਹੋਣ ਲੱਗ ਪੈਂਦਾ।